ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਔਰ ਅੱਜ ਦਾ ਜੋ ਮੁੱਖ ਵਿਸ਼ੇ ਜਿਹੜਾ ਰਹਿਣ ਵਾਲਾ ਹੈ, ਉਹ ਰਹਿਣ ਵਾਲਾ ਹੈ ਕਿ ਕਈ ਜੋ ਪਿਛਲੀ ਵੀਡੀਓ ਮੈਂ ਪਾਈ ਸੀ ਕਿ ਅਗੇਤੀ ਬਿਜਾਈ ਵਾਲੀ ਜਿਹੜੀ ਵੈਰਾਈਟੀਆਂ ਹੈ ਆਪਣਾ ਕਣਕਾਂ ਦੀ, ਤਾਂ ਉਹਦੇ ਬਾਅਦ ਕਈ ਕਿਸਾਨਾਂ ਦੇ ਫੋਨ ਆਏ ਨੇ, ਤਾਂ ਔਰ ਕਈ ਕਿਸਾਨਾਂ ਨੇ ਪੁੱਛਿਆ ਮਤਲਬ ਹਾਂ ਨਾ ਕਿ ਮੰਨ ਲਓ ਆਪਾਂ ਜੋ ਨਵੰਬਰ ਦੇ ਅੰਦਰ ਕਿਹੜੀ ਬਿਜਾਈ ਦਾ ਆਪਾਂ ਜਿਵੇਂ ਦਸ ਤਰੀਕ ਦਸ ਨਵੰਬਰ ਦੇ ਬਾਅਦ ਜਾਂ ਪੰਦਰਾਂ ਨਵੰਬਰ ਦੇ ਬਾਅਦ ਆਪਾਂ ਕਿਹੜੀਆਂ ਮਤਲਬ ਵੈਰਾਈਟੀਆਂ ਆਪਾਂ ਲੋਕ ਬਿਜਾਈ ਕਰ ਸਕਦੇ ਹਾਂ ਔਰ ਆਪਾਂ ਉਹਨਾਂ ਤੋਂ ਵਧੀਆ ਝਾੜ ਆਪਾਂ ਲੋਕ ਲੈ ਸਕਦੇ ਹਾਂ। ਤਾਂ ਉਹ ਜਿਹੜੀ ਆਪਾਂ ਮੇਨ ਵੈਰਾਈਟੀ ਹੈ, ਮੈਂ ਤੁਹਾਨੂੰ ਤਿੰਨ ਵੈਰਾਈਟੀਆਂ ਮੇਨ ਹੈ ਜਿਹੜੀ ਆਪਾਂ ਅੱਜ ਗੱਲ ਕਰਾਂਗੇ ਕਿ ਨਵੰਬਰ ਦੇ ਅੰਦਰ ਆਪਾਂ ਉਹਦੀ ਬਿਜਾਈ ਆਪਾਂ ਲੋਕ ਕਰ ਸਕਦੇ ਹਾਂ ਕਿ ਦਸ ਨਵੰਬਰ ਦੇ ਬਾਅਦ, ਤਾਂ ਦਸ ਨਵੰਬਰ ਦੇ ਬਾਅਦ ਉਹ ਵੈਰਾਈਟੀਆਂ ਦੀ ਬਿਜਾਈ ਆਪਾਂ ਕਰਕੇ ਵਧੀਆ ਝਾੜ ਆਪਾਂ ਲੋਕ ਲੈ ਸਕਦੇ ਹਾਂ। ਔਰ ਇੱਕ ਵੈਰਾਈਟੀ ਇਹੋ ਜਿਹੀ ਹੈ ਜਿਹਨੂੰ ਆਪਾਂ ਪੰਦਰਾਂ ਦਸੰਬਰ ਤੱਕ ਵੀ ਆਪਾਂ ਲੋਕ ਬਿਜਾਈ ਆਪਾਂ ਲੋਕ ਕਰ ਸਕਦੇ ਹਾਂ। ਤਾਂ ਸਭ ਤੋਂ ਪਹਿਲੀ ਜਿਹੜੀ ਵੈਰਾਈਟੀ ਆਉਂਦੀ ਹੈ P B W ਅੱਠ ਸੌ ਛੱਬੀ ਆਉਂਦੀ ਹੈ। ਅੱਠ ਸੌ ਛੱਬੀ ਬਹੁਤ ਹੀ ਵਧੀਆ ਇੱਕ ਝਾੜ ਦੇਣ ਵਾਲੀ ਵੈਰਾਈਟੀ ਹੈ, Punjab agriculture university ਦੀ ਇਹ ਵੈਰਾਈਟੀ ਹੈ। ਔਰ ਜੇ ਆਪਾਂ ਇਸ ਵੈਰਾਈਟੀ ਦੀ ਗੱਲ ਕਰੀਏ ਤਾਂ ਇੱਕ ਸੌ ਪੈਂਤਾਲੀ ਦਿਨਾਂ ਦੀ ਵੈਰਾਈਟੀ ਹੈ। ਇਹ ਵੈਰਾਈਟੀ ਜੋ ਟਾਈਮ ਲੈਂਦੀ ਹੈ ਪੱਕਣ ਦੇ ਅੰਦਰ, ਉਹ ਇੱਕ ਸੌ ਪੈਂਤਾਲੀ ਦਿਨ ਦਾ ਟਾਈਮ, ਐਵਰੇਜ ਟਾਈਮ ਦੀ ਗੱਲ ਕਰ ਰਿਹਾ ਮੈਂ ਇੱਥੇ। ਦੂਜੀ ਵੈਰਾਈਟੀਆਂ ਨਾਲੋਂ ਜੇ ਆਪਾਂ ਗੱਲ ਕਰੀਏ ਕਿ ਟਾਈਮ ਦੇ ਹਿਸਾਬ ਨਾਲ ਦੂਜੀ ਵੈਰਾਈਟੀਆਂ ਨਾਲੋਂ ਇਹ ਚਾਰ ਤੋਂ ਲੈ ਕੇ ਪੰਜ ਦਿਨ ਪਹਿਲਾਂ ਪੱਕਦੀ ਹੈ। ਸੌ ਸੈਂਟੀਮੀਟਰ ਹਾਈਟ ਹੈ ਇਸ ਵੈਰਾਈਟੀ ਦੀ। ਔਰ ਜੋ ਆਪਣਾ ਯੈਲੋ ਰਸਟ ਕੇ ਪ੍ਰਤੀ ਬਹੁਤ ਬੜੀਆ ਮਤਲਬ ਇਹਦਾ ਜੋ ਹੈ ਸਹਿਨਸ਼ੀਲਤਾ ਹੈ ਇਸ ਵੈਰਾਈਟੀ ਦੀ। ਔਰ ਇੱਕ ਸਭ ਤੋਂ ਵਧੀਆ ਗੱਲ ਕੀ ਹੈ ਕਿ ਇਸ ਵੈਰਾਈਟੀ ਦੇ ਅੰਦਰ ਜੇ ਆਪਾਂ ਲੋਕ ਦੇਖੀਏ ਕਿ ਲਾਸਟ ਦੇ ਅੰਦਰ ਜਾ ਕੇ ਜਿਵੇਂ ਤਾਪਮਾਨ ਮਤਲਬ ਕਈ ਵਾਰੀ ਤਾਪਮਾਨ ਵੱਧ ਜਾਂਦਾ ਹੈ, ਤਾਂ ਉਸ ਤਾਪਮਾਨ ਨੂੰ ਸਹਿਨ ਕਰਨ ਦੀ ਇਸ ਵੈਰਾਈਟੀ ਦੇ ਅੰਦਰ ਬਹੁਤ ਵਧੀਆ ਸ਼ਮਤਾ ਹੈ। ਮਤਲਬ ਐਵਰੇਜ ਜੇ ਆਪਾਂ ਇਸ ਵੈਰਾਈਟੀ ਦੀ ਐਵਰੇਜ ਝਾੜ ਦੀ ਜੇ ਆਪਾਂ ਗੱਲ ਕਰੀਏ ਤਾਂ ਐਵਰੇਜ ਝਾੜ ਇਹਦਾ ਜਿਹੜਾ ਹੈਗਾ ਇਹ ਚੌਵੀ ਕੁਇੰਟਲ ਪ੍ਰਤੀ ਏਕੜ ਦੇ ਹਿਸਾਬ ਨਾਲ ਆਪਾਂ ਨੂੰ ਇਹਦਾ ਝਾੜ ਆਪਾਂ ਲੋਕਾਂ ਨੂੰ ਮਿਲ ਸਕਦਾ ਹੈ। ਲੇਕਿਨ ਜੇ ਆਪਾਂ ਗੱਲ ਕਰੀਏ ਕਿ ਇਹਦੀ ਸਹੀ ਟਾਈਮ ਦੇ ਉੱਤੇ ਆਪਾਂ ਜੇ ਮੈਨੇਜਮੈਂਟ ਦੀ ਗੱਲ ਕਰੀਏ, ਸਹੀ ਟਾਈਮ ਦੇ ਉੱਤੇ ਬਿਜਾਈ ਦੀ ਗੱਲ ਕਰੀਏ, ਤਾਂ ਉਹ ਸਹੀ ਤਰੀਕੇ ਨਾਲ ਜੇ ਆਪਣਾ ਹੋ ਜਾਂਦਾ ਹੈ ਤਾਂ ਆਪਾਂ ਇਸ ਵੈਰਾਈਟੀ ਤੋਂ ਅਠਾਈ ਉਨੱਤੀ ਕੁਇੰਟਲ ਤੱਕ ਝਾੜ ਵੀ ਆਪਾਂ ਲੋਕ ਲੈ ਸਕਦੇ ਹਾਂ ਆਪਾਂ ਲੋਕ। ਅਬ ਆ ਗਈ ਗੱਲ ਕਿ ਜੋ ਮੇਜਰ ਕੁਐਸਚਨ ਉਹਦੇ ਅੰਦਰ ਆਇਆ ਸੀ ਕਿ ਆਪਾਂ ਦਸ ਨਵੰਬਰ ਦੇ ਬਾਅਦ ਵਾਲੀ ਵੈਰਾਈਟੀਆਂ ਦੱਸਣੀਆਂ ਆਪਾਂ ਨੂੰ, ਤਾਂ ਆਪਾਂ ਜੋ ਇਹਦਾ ਲਾਉਣ ਦਾ ਟਾਈਮ ਹੈ ਅੱਠ ਸੌ ਛੱਬੀ ਦਾ, ਉਹ ਆਪਾਂ ਇਹਨੂੰ ਪੰਦਰਾਂ ਨਵੰਬਰ ਦੇ ਬਾਅਦ ਆਪਾਂ ਇਹਦੀ ਬਿਜਾਈ ਆਪਾਂ ਲੋਕ ਕਰ ਸਕਦੇ ਹਾਂ ਆਪਾਂ ਲੋਕ, ਔਰ ਵਧੀਆ ਝਾੜ ਆਪਾਂ ਲੋਕ ਇਸ ਵੈਰਾਈਟੀ ਤੋਂ ਲੈ ਸਕਦੇ ਹਾਂ। ਇੱਕ ਸਭ ਤੋਂ ਵਧੀਆ ਸਵਾਲ ਹੋਰ ਆ ਰਿਹਾ ਕਿ ਬੀਜ ਦੀ ਜੋ ਮਾਤਰਾ ਹੈ ਚਾਲੀ ਤੋਂ ਲੈ ਕੇ ਪੈਂਤਾਲੀ ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਆਪਾਂ ਬੀਜ ਆਪਾਂ ਲੋਕ ਲਗਾ ਸਕਦੇ ਹਾਂ। ਚਾਲੀ ਕਿਲੋ ਪ੍ਰਤੀ ਏਕੜ ਬਹੁਤ ਹੁੰਦਾ ਹੈ, ਲੇਕਿਨ ਕਈ ਵਾਰੀ ਜੋ ਕਿਸਾਨ ਦੇ ਮਨ ਦੇ ਅੰਦਰ ਆ ਹੁੰਦਾ ਹੈ ਕਿ ਜਦੋਂ ਆਪਾਂ ਬਿਜਾਈ ਕਰ ਰਹੇ ਹਾਂ ਤਾਂ ਉਗੜਦਾ ਘੱਟ ਹੈ ਜਾਂ ਕਈ ਵਾਰੀ ਉਹਦੇ ਉੱਤੇ ਟੈਂਪਰੇਚਰ ਦਾ ਫਰਕ ਪੈ ਜਾਂਦਾ ਹੈ, ਤਾਂ ਆਪਾਂ ਇਹਦੇ ਅੰਦਰ ਸੀਡ ਦੀ ਜੋ ਮਾਤਰਾ ਹੈ, ਬੀਜ ਦੀ ਮਾਤਰਾ ਚਾਲੀ ਤੋਂ ਲੈ ਕੇ ਪੈਂਤਾਲੀ ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਆਪਾਂ ਲੋਕ ਰੱਖ ਸਕਦੇ ਹਾਂ।
ਪੰਜਾਬ, ਹਰਿਆਣਾ, ਹਨੂਮਾਨਗੜ੍ਹ, ਗੰਗਾਨਗਰ, ਹਿਮਾਚਲ, ਜੇ ਐਂਡ ਕੇ, ਇਸ ਏਰੀਆ ਦੇ ਵਾਸਤੇ ਇਹ ਵੈਰਾਈਟੀ ਬਹੁਤ ਵਧੀਆ ਹੈ, ਜਿਹੜੀ ਆਪਾਂ P B W ਅੱਠ ਸੌ ਛੱਬੀ ਦੀ ਆਪਾਂ ਲੋਕ ਗੱਲ ਕਰ ਰਹੇ ਹਾਂ। ਡਿੱਗਦੀ ਨਹੀਂ ਇਹ ਵੈਰਾਈਟੀ। ਔਰ ਲਾਸਟ ਦੇ ਅੰਦਰ ਜੇ ਆਪਾਂ ਹਜ਼ਾਰ ਦਾਣਿਆਂ ਦੀ ਜੇ ਆਪਾਂ ਇਹਦੀ ਗਿਣਤੀ ਕਰੀਏ ਤਾਂ ਇਹਦਾ ਚਾਲੀ ਤੋਂ ਲੈ ਕੇ ਪੰਤਾਲੀ ਗ੍ਰਾਮ ਦਾ ਵਜ਼ਨ ਜਿਹੜਾ ਹੈਗਾ ਇਸ ਵੈਰਾਈਟੀ ਦਾ ਆਉਂਦਾ ਹੈ, ਹਜ਼ਾਰ ਦਾਣਿਆਂ ਦਾ ਜੋ ਹੈ। ਮੰਨ ਲਓ ਇਹ ਸੀ Punjab agriculture university ਦੀ ਵੈਰਾਈਟੀ P B W ਅੱਠ ਸੌ ਛੱਬੀ ਦੇ ਬਾਰੇ। ਹੁਣ ਅਗਲੀ ਜਿਹੜੀ ਵੈਰਾਈਟੀ ਹੈ ਉਹ ਹੈ D B W ਦੋ ਸੌ ਬਾਈ। ਇਹ ਵੈਰਾਈਟੀ ਵੀ ਪੂਰਾ ਚਲਨ ਦੇ ਅੰਦਰ ਹੈ, ਪਿਛਲੇ ਸਾਲ ਤੋਂ ਆਪਾਂ ਲੋਕ ਦੇਖ ਰਹੇ ਹਾਂ ਇਹਨੂੰ, ਔਰ ਕਰਨ ਨਰਿੰਦਰਾ ਦੇ ਨਾਂ ਦੇ ਉੱਤੇ ਇਹ ਵੈਰਾਈਟੀ ਹੈ। ਇੱਕ ਸੌ ਅਠਤਾਲੀ ਦਿਨ ਦੀ ਵੈਰਾਈਟੀ ਹੈ ਇਹ ਵੈਰਾਈਟੀ ਜੇ ਆਪਾਂ ਗੱਲ ਕਰੀਏ। ਔਰ ਰਹੀ ਗੱਲ ਇਹਦੀ ਜੇ ਆਪਾਂ ਬਿਜਾਈ ਦੀ ਜੇ ਆਪਾਂ ਗੱਲ ਕਰੀਏ ਇਸ ਵੈਰਾਈਟੀ ਦੀ, ਤਾਂ ਪੰਜ ਤੋਂ ਲੈ ਕੇ ਪੱਚੀ ਨਵੰਬਰ ਦੇ ਵਿਚਾਲੇ ਆਪਾਂ ਇਸ ਵੈਰਾਈਟੀ ਦੀ ਆਪਾਂ ਲੋਕ ਬਿਜਾਈ ਕਰ ਸਕਦੇ ਹਾਂ। ਇੱਕ ਸੌ ਤਿੰਨ ਸੈਂਟੀਮੀਟਰ ਦੀ ਇਹਦੀ ਹਾਈਟ ਹੁੰਦੀ ਹੈ ਉਹਦੇ ਕਣਕ ਦੇ ਬੂਟੇ ਦੀ। ਤਾਂ ਕਈ ਵਾਰੀ ਆਪਾਂ ਨੂੰ ਆ ਲੱਗਦਾ ਵੀ ਇੱਕ ਸੌ ਤਿੰਨ ਸੈਂਟੀਮੀਟਰ ਹਾਈਟ ਹੈ ਤਾਂ ਹੋ ਸਕਦਾ ਡਿੱਗਦੀ ਹੋਊਗੀ। ਤਾਂ ਇਹ ਵੈਰਾਈਟੀ ਦਾ ਕੀ ਹੈ ਕਿ ਸਭ ਤੋਂ ਵਧੀਆ ਖਾਸ ਗੱਲ ਕੀ ਹੈ ਕਿ ਤਣਾ ਬਹੁਤ ਮਜ਼ਬੂਤ ਹੁੰਦਾ ਹੈ, ਜਿਹਦੇ ਕਰਕੇ ਇਹ ਵੈਰਾਈਟੀ ਡਿੱਗਦੀ ਨਹੀਂ ਹੈ। ਵੈਰਾਈਟੀ ਅਠਾਨਵੇਂ ਦਿਨ ਦੇ ਉੱਤੇ ਬੱਲੀ ਆਣੀ ਸ਼ੁਰੂ ਹੋ ਜਾਂਦੀ ਹੈ ਇਸ ਵੈਰਾਈਟੀ ਦੇ ਅੰਦਰ। ਔਰ ਕਰਨਾਲ ਬੰਟ ਜਿਹੜਾ ਰੋਗ ਹੈ ਉਹ ਇਸ ਵੈਰਾਈਟੀ ਦੇ ਅੰਦਰ ਨਹੀਂ ਆਉਂਦਾ, ਲੇਕਿਨ ਯੈਲੋ ਰਸਟ ਥੋੜਾ ਬਹੁਤ ਆਉਣ ਦੇ ਇਸ ਵੈਰਾਈਟੀ ਦੇ ਅੰਦਰ ਚਾਂਸ ਰਹਿੰਦੇ ਨੇ। ਔਰ ਜੇ ਮੰਨ ਲਓ ਆਪਾਂ ਗੱਲ ਕਰੀਏ ਪਾਣੀ ਦੀ ਮਾਤਰਾ, ਸਿੰਚਾਈ ਦੀ ਮਾਤਰਾ ਜੇ ਜੇ ਆਪਾਂ ਗੱਲ ਕਰੀਏ, ਜੇ ਆਪਣੇ ਕੋਲੇ ਇੱਕ ਪਾਣੀ ਘੱਟ ਹੈ ਦੂਜੀ ਵੈਰਾਈਟੀਆਂ ਦੇ ਮੁਕਾਬਲੇ ਇਸ ਵੈਰਾਈਟੀ ਦੇ ਅੰਦਰ, ਤਾਂ ਵੀ ਕੰਮ ਆਪਣਾ ਬਹੁਤ ਵਧੀਆ ਚੱਲ ਸਕਦਾ ਹੈ, ਕੋਈ ਦਿੱਕਤ ਨਹੀਂ। ਇਹ ਵੈਰਾਈਟੀ ਜੋ ਹੈ ਇੱਕ ਪਾਣੀ ਕਮ ਦੇ ਨਾਲ ਵੀ ਆਪਣਾ ਕੰਮ ਚੱਲ ਸਕਦਾ ਹੈ। ਔਰ ਦੂਜੀ ਸਭ ਤੋਂ ਵਧੀਆ ਗੱਲ ਕੀ ਹੈ ਕਿ ਜਿੱਥੇ ਕੋਈ ਵੀ ਆਪਣਾ ਕਿਸਾਨ ਆ ਗੱਲ ਕਹਿੰਦਾ ਹੈ ਕਿ ਮੇਰੇ ਜੋ ਖੇਤ ਦਾ ਪਾਣੀ ਦਾ ਸਤਰ ਹੈ ਉਹ ਥੱਲੇ ਹੈ, ਮੰਨ ਲਓ ਆ ਕਹਿ ਦਈਏ ਕਿ ਬੋਰ ਡੂੰਘਾ ਹੈਗਾ, ਉੱਥੇ ਵੀ ਇਹ ਵੈਰਾਈਟੀ ਬਹੁਤ ਵਧੀਆ ਕਾਮਯਾਬ ਹੈ। ਔਰ ਬੀਜ ਦੀ ਮਾਤਰਾ ਆਪਾਂ ਨੂੰ ਚਾਲੀ ਕਿਲੋ ਹੀ ਪਾਉਣੀ ਹੈ ਇਸ ਵੈਰਾਈਟੀ ਦੀ, ਚਾਲੀ ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ। ਅਬ ਆ ਗਈ ਗੱਲ ਕਿ ਔਸਤ ਉਪਜ ਚੌਵੀ ਕੁਇੰਟਲ ਪ੍ਰਤੀ ਏਕੜ ਇਹ ਝਾੜ ਆਪਾਂ ਨੂੰ ਦੇ ਕੇ ਜਾ ਸਕਦੀ ਹੈ ਜੇ ਆਪਾਂ ਇਸ ਟਾਈਮ ਦੇ ਦੌਰਾਨ ਆਪਾਂ ਲੋਕ ਬੁਆਈ ਕਰ ਰਹੇ ਹਾਂ ਇਸ ਵੈਰਾਈਟੀ ਦੀ। ਔਰ ਜੇ ਆਪਾਂ ਇਹਦੀ ਗੱਲ ਕਰੀਏ ਵੀ ਕਿੰਨੀ ਇਹਦੀ ਛਮਤਾ ਹੈ, ਤਾਂ ਛੱਬੀ ਤੋਂ ਲੈ ਕੇ ਤੀਹ ਕੁਇੰਟਲ ਪ੍ਰਤੀ ਏਕੜ ਦੇ ਹਿਸਾਬ ਨਾਲ ਮਤਲਬ ਇਹ ਵੈਰਾਈਟੀ ਆਪਾਂ ਨੂੰ ਝਾੜ ਦੇ ਸਕਦੀ ਹੈ। ਤਾਂ ਛੱਬੀ ਤੋਂ ਲੈ ਕੇ ਤੀਹ ਕੁਇੰਟਲ ਪ੍ਰਤੀ ਏਕੜ ਇਹ ਵੈਰਾਈਟੀ ਆਪਾਂ ਨੂੰ ਝਾੜ ਦੇ ਸਕਦੀ ਹੈ। ਹਜ਼ਾਰ ਦਾਣਿਆਂ ਦਾ ਵਜ਼ਨ ਜੇ ਆਪਾਂ ਗੱਲ ਕਰੀਏ ਤਾਂ ਅਠੱਤੀ ਤੋਂ ਲੈ ਕੇ ਬਿਆਲੀ ਗ੍ਰਾਮ ਜੋ ਹੈ ਉਹ ਵਜ਼ਨ ਹਜ਼ਾਰ ਦਾਣਿਆਂ ਦਾ ਆਉਂਦਾ ਹੈ। ਤਾਂ ਇਹ ਸੀ D B W ਦੋ ਸੌ ਬਾਈ ਦੇ ਬਾਰੇ, ਜਿਹਨੂੰ ਆਪਾਂ ਪੰਜ ਤੋਂ ਲੈ ਕੇ ਪੱਚੀ ਨਵੰਬਰ ਦੇ ਵਿਚਾਲੇ ਵਿਚਾਲੇ ਆਪਾਂ ਲੋਕ ਇਹਨੂੰ ਲਗਾ ਸਕਦੇ ਹਾਂ। ਕਿਉਂਕਿ ਇੱਥੇ ਗੱਲ ਆ ਰਹੀ ਹੈ ਕਿ ਆਪਾਂ ਨੂੰ ਟਾਈਮ ਮਿਲਣਾ ਚਾਹੀਦਾ ਕਿ ਸਾਡੇ ਕੋਲੇ ਨਵੰਬਰ ਦੇ ਅੰਦਰ ਵੀ ਕੋਈ ਇਹੋ ਜਿਹੀ ਵੈਰਾਈਟੀ ਦੱਸੋ ਕਿ ਜੋ ਮੰਨ ਲਓ ਕਈ ਵਾਰ ਕੀ ਹੁੰਦਾ ਹੈ ਕਿ ਬਾਣ ਬਹੁਤ ਜ਼ਿਆਦਾ ਹੁੰਦਾ ਹੈ, ਤਾਂ ਬਿਜਾਈ ਕਰਦੇ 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 ਆਪਾਂ ਨੂੰ ਟਾਈਮ ਦਾ ਉਹ ਰਹਿੰਦਾ ਕਿ ਉਸ ਟਾਈਮ ਦੇ ਅੰਦਰ ਵੀ ਜਿਵੇਂ ਦਸ ਨਵੰਬਰ ਦੇ ਬਾਅਦ ਵਾਲੀ ਵੀ ਵੈਰਾਈਟੀਆਂ ਆਪਣੇ ਆਪਾਂ ਨੂੰ ਪਤਾ ਹੋਣਾ ਚਾਹੀਦਾ ਕਿ ਜਿਹੜੀ ਝਾੜ ਵਧੀਆ ਦੇ ਕੇ ਆਪਾਂ ਨੂੰ ਜਾ ਸਕਦੀ ਹੈ। ਤੀਜੀ ਵੈਰਾਈਟੀ ਆਉਂਦੀ ਹੈ, ਵਧੀਆ ਵੈਰਾਈਟੀ ਹੈ D B W ਇੱਕ ਸੌ ਸਤਾਸੀ ਕਰੁਣ ਵੰਦਨਾ, ਆਪਣੇ ਏਰੀਏ ਲਈ ਬਹੁਤ ਵਧੀਆ ਹੈ। ਦੂਜੀ ਗੱਲ, ਇੱਕ ਸੌ ਪੰਤਾਲੀ ਦਿਨ ਇਹ ਵੈਰਾਈਟੀ ਆਮ ਐਵਰੇਜ ਜੋ ਟਾਈਮ ਹੈ ਇੱਕ ਸੌ ਪੰਤਾਲੀ ਇੱਕ ਸੌ ਛਿਆਲੀ ਦਿਨ ਲੈਂਦੀ ਹੈ ਇਹ ਵੈਰਾਈਟੀ। ਔਰ ਜੇ ਆਪਾਂ ਇਹਦਾ ਵੀ ਬਿਜਾਈ ਦਾ ਟਾਈਮ ਦੇਖੀਏ ਤਾਂ ਪੰਜ ਤੋਂ ਲੈ ਕੇ ਪੱਚੀ ਨਵੰਬਰ ਦੇ ਵਿਚਾਲੇ ਆਪਾਂ ਇਸ ਵੈਰਾਈਟੀ ਦੀ ਬਿਜਾਈ ਆਪਾਂ ਲੋਕ ਕਰ ਸਕਦੇ ਹਾਂ। ਸੌ ਸੈਂਟੀਮੀਟਰ ਦੀ ਇਸ ਵੈਰਾਈਟੀ ਦੀ ਜੋ ਹੈ ਉਹ ਹਾਈਟ ਹੈ। ਔਰ ਯੈਲੋ ਰਸਟ ਹੋ ਗਿਆ, ਕਰਨਾਲ ਬੰਟ ਹੋ ਗਿਆ, ਇਹ ਸਾਰੇ ਰੋਗਾਂ ਦੇ ਪ੍ਰਤੀ ਜਿਹੜੀ ਇਹ ਵੈਰਾਈਟੀ ਹੈ ਬਹੁਤ ਵਧੀਆ ਸਹਿਣਸ਼ੀਲ ਹੈ। ਔਰ ਜੇ ਆਪਾਂ ਗੱਲ ਕਰੀਏ ਇਹਦੇ ਉਪਜ ਦੀ ਛਮਤਾ ਦੀ, ਜੇ ਆਪਾਂ ਗੱਲ ਕਰੀਏ ਤਾਂ ਇਹਦਾ ਜੋ ਹੈ ਚੌਵੀ ਕੁਇੰਟਲ ਪੱਚੀ ਕੁਇੰਟਲ ਦੇ ਆਸੇ-ਪਾਸੇ ਜੋ ਹੈ ਇਹਦੀ ਔਸਤ ਪੈਦਾਵਾਰ ਆਉਂਦੀ ਹੈ, ਲੇਕਿਨ ਇਹਦੀ ਜੋ ਛਮਤਾ ਹੈ ਉਹ ਤੀਹ ਕੁਇੰਟਲ ਪ੍ਰਤੀ ਏਕੜ ਦੀ ਝਾੜ ਦੇਣ ਦੀ ਇਸ ਵੈਰਾਈਟੀ ਦੀ ਛਮਤਾ ਹੈ। ਪਾਣੀ ਦੀ ਗੱਲ ਕਰੀਏ, ਘੱਟੋ ਘੱਟ ਚਾਰ ਪਾਣੀ ਦੀ ਇਸ ਵੈਰਾਈਟੀ ਨੂੰ ਲੋੜ ਹੈ। ਆਪਾਂ ਨੂੰ ਇਹ ਗੱਲ ਵੀ ਧਿਆਨ ਦੇਣ ਵਾਲੀ ਹੈ, ਜਿੱਥੇ ਆਪਾਂ ਨੂੰ ਲੱਗਦਾ ਕਿ ਪਾਣੀ ਦੀ ਵਿਵਸਥਾ ਆਪਣੇ ਕੋਲੇ ਨਹੀਂ ਹੈ ਤਾਂ ਉੱਥੇ ਆਪਾਂ ਇਸ ਵੈਰਾਈਟੀ ਨੂੰ ਆਪਾਂ ਲੋਕ ਨਾ ਬੀਜੀਏ। ਤਾਂ ਪਾਣੀ ਦੀ ਘੱਟੋ ਘੱਟ ਚਾਰ ਪੰਜ ਜੋ ਪਾਣੀ ਹੈ ਇਸ ਵੈਰਾਈਟੀ ਨੂੰ ਲੱਗਣਗੇ। ਛਿਆਨਵੇਂ ਦਿਨ ਦੇ ਉੱਤੇ ਇਸ ਵੈਰਾਈਟੀ ਦੀ ਜੋ ਹੈ ਉਹ ਬੱਲੀ ਆਉਣੀ ਉਹ ਸ਼ੁਰੂ ਹੋ ਜਾਂਦੀ ਹੈ। ਤਾਂ ਇਹ ਸੀ ਤਿੰਨ ਵੈਰਾਈਟੀਆਂ P B W ਅੱਠ ਸੌ ਛੱਬੀ, D B W ਦੋ ਸੌ ਬਾਈ ਔਰ D B W ਇੱਕ ਸੌ ਸਤਾਸੀ। ਇਹ ਵੈਰਾਈਟੀਆਂ ਆਪਾਂ ਜਿਹੜੀ ਹੈ P B W ਅੱਠ ਸੌ ਛੱਬੀ ਨੂੰ ਆਪਾਂ ਪੰਦਰਾਂ ਨਵੰਬਰ ਦੇ ਬਾਅਦ ਆਪਾਂ ਲੋਕ, ਯਾਨੀ ਕਿ ਪੰਦਰਾਂ ਨਵੰਬਰ ਤੋਂ ਲੈ ਕੇ ਤੀਹ ਨਵੰਬਰ ਦੇ ਵਿਚਾਲੇ ਆਪਾਂ ਇਸ ਦੀ ਇਸ ਵੈਰਾਈਟੀ ਦੀ ਆਪਾਂ ਲੋਕ ਬਿਜਾਈ ਕਰ ਸਕਦੇ ਹਾਂ। ਦੋ ਸੌ ਬਾਈ ਦੀ ਆਪਾਂ ਪੰਜ ਤੋਂ ਲੈ ਕੇ ਪੱਚੀ ਨਵੰਬਰ ਦੇ ਵਿਚਾਲੇ ਆਪਾਂ ਲੋਕ ਬਿਜਾਈ ਕਰ ਸਕਦੇ ਹਾਂ। ਇੱਕ ਸੌ ਸਤਾਸੀ ਦੀ ਆਪਾਂ ਲੋਕ ਜੋ ਹੈ ਉਹ ਪੰਜ ਤੋਂ ਲੈ ਕੇ ਪੱਚੀ ਨਵੰਬਰ ਦੇ ਵਿਚਾਲੇ ਆਪਾਂ ਲੋਕ ਇਹਦੀ ਬਿਜਾਈ ਕਰ ਸਕਦੇ ਹਾਂ। ਹੁਣ ਆ ਗਈ ਗੱਲ ਬਹੁਤ ਮਤਲਬ ਜੋ ਕੋਈ ਜੋ ਕੋਈ ਕਿਸਾਨ ਭਰਾ ਆ ਕਹਿੰਦਾ ਹੈ ਕਿ ਮੈਂ ਬਹੁਤ ਮਤਲਬ ਲੇਟ ਹੋ ਗਿਆ ਬਿਜਾਈ ਦੇ ਅੰਦਰ ਜਾਂ ਮੈਂ ਲੇਟ ਬਿਜਾਈ ਕਰਨੀ ਹੈ, ਕੋਈ ਇਹੋ ਜਿਹੀ ਵੈਰਾਈਟੀ ਆਪਾਂ ਨੂੰ ਦੱਸੋ। ਤਾਂ ਇੱਕ ਬਹੁਤ ਪ੍ਰਚਲਿਤ ਵੈਰਾਈਟੀ ਹੈ ਜੋ ਮਤਲਬ ਆਪਾਂ ਕਹਿ ਦਈਏ ਹਨੂਮਾਨਗੜ੍ਹ ਗੰਗਾਨਗਰ ਦੇ ਅੰਦਰ ਬਹੁਤ ਜ਼ਿਆਦਾ ਪ੍ਰਚਲਿਤ ਹੈ ਔਰ ਉਸ ਵੈਰਾਈਟੀ ਦਾ ਨਾਮ ਹੈਗਾ ਐਚ ਡੀ ਅਠਾਈ ਇਕਵੰਜਾ ਨਾਮ ਹੈ ਇਸ ਵੈਰਾਈਟੀ ਦਾ। ਇੱਕ ਸੌ ਪੱਚੀ ਇੱਕ ਸੌ ਤੀਹ ਦਿਨ ਇਹ ਵੈਰਾਈਟੀ ਲੈਂਦੀ ਹੈ। ਜੇ ਆਪਾਂ ਇਹਦੀ ਹਾਈਟ ਦੀ ਗੱਲ ਕਰੀਏ ਤਾਂ ਪਚਾਸੀ ਸੈਂਟੀਮੀਟਰ ਹਾਈਟ ਹੈ ਉਹਦੀ, ਔਰਾਂ ਦੇ ਮੁਕਾਬਲੇ ਇਸ ਵੈਰਾਈਟੀ ਦੀ ਜੋ ਹਾਈਟ ਹੈ ਉਹ ਬਹੁਤ ਘੱਟ ਹੈ। ਐਵਰੇਜ ਜੋ ਝਾੜ ਹੈ ਆਪਾਂ ਨੂੰ ਬਾਈ ਤੇਈ ਕੁਇੰਟਲ ਆਪਾਂ ਨੂੰ ਇਸ ਵੈਰਾਈਟੀ ਤੋਂ ਮਿਲ ਜਾਂਦਾ ਹੈ, ਲੇਕਿਨ ਜੇ ਆਪਾਂ ਹਾਈਐਸਟ ਗੱਲ ਕਰੀਏ ਤਾਂ ਪੱਚੀ ਛੱਬੀ ਕੁਇੰਟਲ ਤੱਕ ਵੀ ਇਹ ਵੈਰਾਈਟੀ ਆਪਾਂ ਨੂੰ ਝਾੜ ਦੇ ਕੇ ਆਪਾਂ ਨੂੰ ਜਾ ਸਕਦੀ ਹੈ। ਲੇਟ ਬਿਜਾਈ ਦੇ ਵਾਸਤੇ ਬਹੁਤ ਵਧੀਆ ਆਪਸ਼ਨ ਹੈ ਇਹ ਵੈਰਾਈਟੀ ਦਾ ਕਿ ਆਪਾਂ ਇਹਨੂੰ ਪੰਦਰਾਂ ਨਵੰਬਰ ਤੋਂ ਲੈ ਕੇ ਪੰਦਰਾਂ ਦਸੰਬਰ ਤੱਕ ਵੀ ਆਪਾਂ ਪੰਦਰਾਂ ਵੀਹ ਦਸੰਬਰ ਤੱਕ ਵੀ ਆਪਾਂ ਇਸ ਵੈਰਾਈਟੀ ਦੀ ਬਿਜਾਈ ਆਪਾਂ ਲੋਕ ਕਰ ਸਕਦੇ ਹਾਂ। ਬਹੁਤ ਚੰਗਾ ਝਾੜ ਆਪਾਂ ਨੂੰ ਇਸ ਟਾਈਮ ਦੇ ਅੰਦਰ ਵੀ ਆਪਾਂ ਨੂੰ ਇਹ ਵੈਰਾਈਟੀ ਦੇ ਸਕਦੀ ਹੈ। ਇੱਕ ਗੱਲ ਦਾ ਧਿਆਨ ਰੱਖਣਾ ਇਸ ਵੈਰਾਈਟੀ ਦੇ ਅੰਦਰ ਥੋੜ੍ਹਾ ਜਿਹਾ ਜਿਹੜੀ ਧਿਆਨ ਦੇਣ ਵਾਲੀ ਗੱਲ ਹੈ ਔਰ ਆਮ ਜਿਹੜੀ ਗੱਲ ਹੈ ਕਿ ਇਹਦੀ ਇਹਦੀ ਜੋ ਆਪਣਾ ਬੀਜ ਦੀ ਮਾਤਰਾ ਹੈ, ਬੀਜ ਦੀ ਮਾਤਰਾ ਇਸ ਵੈਰਾਈਟੀ ਦੀ ਆਪਾਂ ਨੂੰ ਸੱਠ ਤੋਂ ਲੈ ਕੇ ਸੱਤਰ ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਰੱਖਣਾ ਹੈ।
ਔਰ ਇੱਕ ਕਿਸਾਨੀ ਭਾਸ਼ਾ ਹੈ ਕਿ ਅਸੀਂ ਇਸ ਏਰੀਆ ਦੇ ਅੰਦਰ ਸੁਣਦੇ ਹਾਂ ਕਿ ਅਠਾਈ ਇਕਵੰਜਾ ਦਾ ਜਿੰਨਾ ਬੀਜ ਪਾਵਾਂਗੇ ਓਨੇ ਮਣ ਝਾੜ ਆਪਾਂ ਨੂੰ ਮਿਲ ਜੂਗਾ, ਕਿ ਜੇ ਆਪਾਂ ਸੱਠ ਸੱਤਰ ਕਿਲੋ ਬੀਜ ਪਾ ਰਹੇ ਹਾਂ ਤਾਂ ਸੱਠ ਤੋਂ ਲੈ ਕੇ ਸੱਤਰ ਮਣ ਪ੍ਰਤੀ ਏਕੜ ਆਪਾਂ ਇਹਦਾ ਝਾੜ ਆਪਾਂ ਲੋਕ ਲੈ ਸਕਦੇ ਹਾਂ। ਕਿ ਇਹ ਇੱਕ ਮੇਨ ਕਹਾਵਤ ਹੈ ਇਸ ਵੈਰਾਈਟੀ ਦੀ ਕਿ ਜੋ ਆਪਾਂ ਏਰੀਆ ਦੇ ਅੰਦਰ ਪ੍ਰਚਲਿਤ ਹੈ ਇਹ ਕਹਾਵਤ। ਇੱਕ ਚੀਜ਼ ਦਾ ਹੋਰ ਧਿਆਨ ਰੱਖਣਾ, ਇਸ ਵੈਰਾਈਟੀ ਦੇ ਅੰਦਰ ਯੈਲੋ ਰਸਟ ਬਹੁਤ ਆਉਂਦਾ ਇਸ ਵੈਰਾਈਟੀ ਦੇ ਅੰਦਰ, ਤਾਂ ਕੋਸ਼ਿਸ਼ ਕਰੋ ਕਿ ਆਪਾਂ ਸ਼ੁਰੂਆਤ ਦੇ ਅੰਦਰ ਹੀ ਆਪਾਂ ਇਸ ਵੈਰਾਈਟੀ ਦੇ ਬੀਜ ਨੂੰ ਆਪਾਂ ਲੋਕ ਉਪਚਾਰ ਕਰਕੇ ਚੱਲੀਏ, ਕਿਸੇ ਵਧੀਆ ਫੰਗੀਸਾਈਡ ਨਾਲ ਆਪਾਂ ਇਹਨੂੰ ਉਪਚਾਰ ਕਰੀਏ, ਤਾਂ ਕਿ ਆਉਣ ਵਾਲੇ ਟਾਈਮ ਦੇ ਅੰਦਰ ਆਪਾਂ ਨੂੰ ਜਿਹੜੀ ਯੈਲੋ ਰਸਟ ਦੀ ਜੋ ਸਮੱਸਿਆ ਹੈ ਉਹਦਾ ਸਮਾਧਾਨ ਹੋਵੇ। ਕਿ ਟਾਈਮ ਟੂ ਟਾਈਮ ਆਪਾਂ ਨੂੰ ਜੇ ਆਪਾਂ ਸੰਭਾਲੀ ਕਰਾਂਗੇ ਤਾਂ ਆਪਾਂ ਯੈਲੋ ਰਸਟ ਤੋਂ ਨਿਜਾਤ ਪਾ ਸਕਦੇ ਹਾਂ। ਤੇ ਇਹ ਸੀ ਕਿ ਬੀਜ ਉਪਚਾਰ ਕਰੋਗੇ ਤਾਂ ਆਪਾਂ ਨੂੰ ਮਤਲਬ ਕੀ ਹੈ ਕਿ ਜਿਹੜੇ ਵੀ ਅੱਗੇ ਕੋਈ ਫੰਗਸ ਆਉਣੇ ਆ ਤਾਂ ਉਹਦਾ ਇਲਾਜ ਆਪਾਂ ਟਾਈਮਲੀ ਰਹਿੰਦੇ ਆਪਾਂ ਲੋਕ ਕਰ ਸਕਦੇ ਹਾਂ। ਦੋ ਤਿੰਨ ਗੱਲਾਂ ਹੈ ਕਿ ਬੱਲੀ ਦਾ ਸਾਈਜ਼ ਇਹਦਾ ਛੋਟਾ ਰਹਿੰਦਾ ਹੈ, ਪੌਦਾ ਇਹਦਾ ਛੋਟਾ ਹੁੰਦਾ ਹੈ, ਗਿਣਤੀ ਇਹਦੀ ਜ਼ਿਆਦਾ ਹੁੰਦੀ ਹੈ ਪੌਦਿਆਂ ਦੀ, ਕਿਉਂਕਿ ਸੱਠ ਤੋਂ ਲੈ ਕੇ ਸੱਤਰ ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਜੇ ਇਹਦਾ ਬੀਜ ਜਾਂਦਾ ਹੈ ਤਾਂ ਆਟੋਮੈਟਿਕ ਹੀ ਹੈ ਕਿ ਇਸ ਵੈਰਾਈਟੀ ਦੇ ਜੋ ਹੈ ਗਿਣਤੀ ਉਹ ਜ਼ਿਆਦਾ ਰਹਿੰਦੀ ਹੈ। ਔਰ ਇੱਕ ਚੀਜ਼ ਜਿਹੜਾ ਦੇਖਣ 'ਚ ਆਇਆ, ਮਤਲਬ ਆਮ ਰੂਟੀਨ ਦੇ ਅੰਦਰ ਕਿਸਾਨਾਂ ਨਾਲ ਵੀ ਗੱਲ ਹੁੰਦੀ ਹੈ, ਅਸੀਂ ਲੋਕ ਵੀ ਦੇਖਦੇ ਹੁੰਦੇ ਹਾਂ ਕਿ ਨਹਿਰੀ ਪਾਣੀ ਵਾਲੀ ਜਿਹੜੀ ਜ਼ਮੀਨ ਹੈ ਉਸ ਦੇ ਅੰਦਰ ਇਹਦਾ ਝਾੜ ਬਹੁਤ ਵਧੀਆ ਆਉਂਦਾ ਹੈ। ਤਾਂ ਇਹ ਮੇਰੇ ਖਿਆਲ 'ਚ ਸਾਰੇ ਫਾਰਮਰਾਂ ਦਾ ਹੀ ਹੈ ਕਿ ਜਿੱਥੇ ਨਹਿਰੀ ਪਾਣੀ ਦੀ ਵਿਵਸਥਾ ਚੰਗੀ ਹੈ ਉੱਥੇ ਅਠਾਈ ਇਕਵੰਜਾ ਦਾ ਝਾੜ ਵੀ ਬਹੁਤ ਵਧੀਆ ਹੈ। ਤੇ ਇਹ ਵੈਰਾਈਟੀਆਂ ਸੀ ਅੱਠ ਸੌ ਛੱਬੀ, ਦੋ ਸੌ ਬਾਈ, ਇੱਕ ਸੌ ਸਤਾਸੀ ਔਰ ਅਠਾਈ ਇਕਵੰਜਾ, ਇਹਨਾਂ ਦੇ ਬਾਰੇ ਮੈਂ ਤੁਹਾਨੂੰ ਅੱਜ ਜਾਣਕਾਰੀ ਦਿੱਤੀ ਹੈ। ਔਰ ਪਿੱਛੇ ਵੀ ਇੱਕ ਵੀਡੀਓ ਦੇ ਅੰਦਰ ਮੈਂ ਵਧੀਆ ਜੋ ਟੌਪ ਵੈਰਾਈਟੀਆਂ ਸੀ ਉਹ ਜਿਹੜੀ ਅਗੇਤੀ ਬਿਜਾਈ ਦੇ ਅੰਦਰ ਉਹਦੀ ਜਾਣਕਾਰੀ ਮੈਂ ਤੁਹਾਨੂੰ ਦਿੱਤੀ ਸੀ ਤੇ ਮੇਰੇ ਵੱਲੋਂ ਆਈ ਸੀ। ਔਰ ਰਹੀ ਗੱਲ ਮੇਰੇ ਤੋਂ ਕੋਈ ਵੀ ਤੁਹਾਨੂੰ ਲੱਗਦਾ ਹੈ ਕਿ ਕਣਕ ਦੇ ਬਾਰੇ ਜਾਂ ਕਿਸੇ ਹੋਰ ਫਸਲ ਦੇ ਬਾਰੇ ਵੀ ਤੁਸੀਂ ਕੋਈ ਸਵਾਲ ਪੁੱਛਣਾ ਚਾਹੁੰਦੇ ਹੋ ਤਾਂ ਮੇਰਾ ਜਿਹੜਾ ਨੰਬਰ ਦਿੱਤਾ ਹੋਇਆ ਹੈ ਉਸ ਨੰਬਰ ਦੇ ਉੱਤੇ ਤੁਸੀਂ ਮੈਨੂੰ ਸੰਪਰਕ ਕਰ ਸਕਦੇ ਹੋ। ਜੈ ਜਵਾਨ, ਜੈ ਕਿਸਾਨ, ਸਤਿ ਸ਼੍ਰੀ ਅਕਾਲ।